ਉਹ ਕਿਪੀ ਕਰਿਆਲ ਦਾ ਵੀ ਦੇਖੋ ਵੱਡਾ ਇਤਫਾਕ ਆ ਕਿ ਉਹ ਵੀ ਤੁਹਾਡੇ ਕੋਲ ਆ ਕੇ ਕਿਉਂਕਿ ਗਿੱਪੀ ਹੋਰਾਂ ਨੇ ਤਾਂ ਦੋ ਐਲਬਮਾਂ ਪਹਿਲਾਂ ਕਰ ਲੀਆਂ ਸੀਗੀਆਂ ਜਦੋਂ ਅਸੀਂ ਉੱਥੇ ਮੇਲੇ ਤੇ ਪਹੁੰਚੇ ਤਾਂ ਅਸੀਂ ਗੱਡੀ ਖੜੀ ਕੀਤੀ ਤਾਂ ਸਦੀਕ ਸਾਹਿਬ ਵੀ ਉਦੋਂ ਹੀ ਪਹੁੰਚੇ ਬੱਚਾ ਇਤਫਾਕ ਹੋਇਆ ਇਕੱਠੇ ਜੀ ਆ ਹਾਂ ਇਕੱਠੇ ਅਸੀਂ ਉੱਤਰ ਕੇ ਹੱਥ ਮਿਲਾਏ ਐਨੀ ਦੇਰ ਨੂੰ ਸਟੇਜ ਦੇ ਉੱਪਰੋਂ ਇੱਕ ਮੁੰਡਾ ਜਿਹੜਾ ਆਇਆ ਸੀ ਗਾਰ ਵਾਸਤੇ ਇਹਦੀ ਆਵਾਜ਼ ਉਦੋਂ ਅੱਕਰੀ ਹੋਈ ਸੀ ਕਿਉਂਕਿ ਨਮਾ ਨਮਾ ਨੇ ਕਾਉਣਾ ਸ਼ੁਰੂ ਕੀਤਾ ਸੀ ਯਾਰ ਸਟੇਜ ਦੇ ਉੱਤੋਂ ਇੱਕ ਮੁੰਡਾ ਗਾ ਰਿਹਾ ਸੀ ਉਹਦੀ ਆਵਾਜ਼ ਅੱਕਰੀ ਸੀ। ਸਦੀਕ ਸਾਹਿਬ ਨੇ ਇਤਰਾਜ਼ ਜਤਾਇਆ ਵੀ ਦੇਖੋ ਬਗੈਰ ਸਿੱਖੇ ਹੋਏ ਮੁੰਡਿਆਂ ਚੜਾਉਂਦੇ ਆ। ਮੈਂ ਸਾਦੀਕ ਸਾਹਿਬ ਕੋਈ ਗੱਲ ਨਹੀਂ। ਹਰ ਬੱਚੇ ਨੇ ਜੰਮਦਿਆਂ ਤਾਂ ਮੁਹੰਮਦ ਸਦੀਕ ਤੇ ਇਕਲਦੀਬ ਮਾਨਕ ਨਹੀਂ ਬਣ ਜਾਣਾ। ਕਿਤੋਂ ਤੋਂ ਸ਼ੁਰੂ ਕਰਦਾ ਬਣਾ ਚਲੋ ਸ਼ੁਕਰ ਹੈ ਸ਼ੁਰੂ ਤਾਂ ਕੀਤਾ ਉਹਨੇ। ਕਹਿੰਦੇ ਨਹੀਂ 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 ਸਟੇਜ ਸੈਕਟਰੀ ਡਿਊਟੀ ਹੈ। ਇਹ ਤਾਂ ਬੋਲਦੇ ਸਿੱਖੇ ਹੋਣ ਸਿੱਖੇ ਹੋਣ ਸਿੱਖੇ ਹੋਣ ਲੜਨ ਜਾਂਦੇ ਸਿੱਖੇ ਹੋਣ ਲੜਨ ਜਾਂਦੇ। ਮੁਹੰਮਦ ਸਦੀਕ ਸਾਡੀ ਆਸੇ ਵਿੱਚ ਮਿੱਠੀ ਜੀ ਤੇ ਮਿੱਠੀ ਜੀ ਬਹਿਸ ਹੋ ਗਈ। ਤੁਹਾਨੂੰ ਫਿਰ ਕੀ ਲੱਗਿਆ ਸੀਗਾ ਗਿੱ ਕਿਉਂਕਿ ਤੁਸੀਂ ਤਾਂ ਮਾਪਦੰਡ ਪੂਰੇ ਰੱਖਦੇ ਸੀ ਐ ਚਿਣ ਕੇ ਜਦੋਂ ਜੋ ਗਿੱਪੀ ਕੋਲ ਆ ਜਿਉ ਉਹਦੇ ਗਲੇ 'ਚ ਆ ਜਿਉ ਉਹਦੀ ਜ਼ੁਬਾਨ 'ਚ ਆ ਅੱਕਰਾਪਣ ਇੱਕ ਵੱਖਰਾ ਵਿਸ਼ਾ ਉਹ ਦੂਰ ਹੋ ਜਾਂਦਾ ਹੈ ਰਿਆਜ਼ ਕਰਨ ਨਾਲ ਉਹ ਗਿੱਪੀ ਗਰੇਵਾਲ ਦਾ ਵੀ ਦੇਖੋ ਇਤਫਾਕ ਉਹ ਉਹ ਵੀ ਵੱਡਾ ਇਤਫਾਕ ਆ ਕਿ ਉਹ ਵੀ ਤੁਹਾਡੇ ਕੋਲ ਆ ਕੇ ਕਿਉਂਕਿ ਗਿੱਪੀ ਹੋਰਾਂ ਨੇ ਤਾਂ ਦੋ ਐਲਬਮਾਂ ਪਹਿਲਾਂ ਕਰ ਲੀਆਂ ਸੀਗੀਆਂ ਹਾਂਜੀ ਕਿਪੀ ਦੀ ਮੈਂ ਤੁਹਾਨੂੰ ਇੱਕ ਇੰਟਰਸਟਿੰਗ ਕਿੱਸਾ ਦੱਸਦਾ ਹਾਂ ਹਾਂਜੀ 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 ਜ਼ਰੂਰ ਅਸ਼ੋਕ ਬੰਸਲ ਮਾਨਸਾ ਤੋਂ ਹਾਂਜੀ ਮੇਰਾ ਦੋਸਤ ਆ ਉਹਦਾ ਇੱਕ ਦਿਨ ਮੈਨੂੰ ਫੋਨ ਆਇਆ ਹਮ ਬੀ ਸਦੀਕ ਸਾਹਿਬ ਦਾ ਸਨਮਾਨ ਆ ਮਾਸੀ ਬਾੜੇ ਦੇ ਲੱਗੇ ਅੱਛਾ ਜੀ ਬੀ ਉਹ ਕਹਿੰਦੇ ਨੇ ਬਾਂਸਲ ਤੂੰ ਮੇਰੇ ਨਾਲ ਚੱਲ ਹਮ ਸਦੀਕ ਤੇ ਦੀ ਤੇ ਬਾਂਸਲ ਦੀ ਬਹੁਤ ਬਣਦੀ ਆ ਹਮ ਬਾਂਸਲ ਦੀ ਮੇਰੇ ਨਾਲ ਬਹੁਤ ਬਣਦੀ ਆ ਤੇ ਮੈਨੂੰ ਕਹਿੰਦਾ ਰਜਿੰਦਰ ਸਿੰਘ ਮੈਂ ਆਉਣਾ ਤੂੰ ਮੇਰੇ ਨਾਲ ਚੱਲੇਗਾ ਮੈਂ ਮੈਂ ਨਾਲ ਚੱਲੇ ਚੱਲੂਗਾ ਜਦੋਂ ਅਸੀਂ ਉੱਥੇ ਮੇਲੇ ਤੇ ਪਹੁੰਚੇ ਤਾਂ ਅਸੀਂ ਗੱਡੀ ਖੜੀ ਕੀਤੀ ਤਾਂ صدیق ਸਾਹਿਬ ਵੀ ਉਦੋਂ ਹੀ ਪਹੁੰਚੇ ਅੱਛਾ ਇਤਫਾਕ ਹੋਇਆ ਇਕੱਠੇ ਜੇ ਆ ਗਏ ਹਾਂ ਇਕੱਠੇ ਅਸੀਂ ਉੱਤਰ ਕੇ ਹੱਥ ਮਿਲਾਏ ਇੰਨੀ ਦੇਰ ਤੋਂ ਸਟੇਜ ਦੇ ਉੱਤੋਂ ਇੱਕ ਮੁੰਡਾ ਜਿਹੜਾ ਆਇਆ ਸੀ ਗਾ ਰਿਹਾ ਸੀ ਹੂੰ ਇਹਦੀ ਆਵਾਜ਼ ਉਦੋਂ ਅੱਕਰੀ ਹੁੰਦੀ ਸੀ ਕਿਉਂਕਿ ਨਮਾ ਨਮਾ ਨੇ ਗਾਉਣਾ ਸ਼ੁਰੂ ਕੀਤਾ ਸੀ ਆ ਹੂੰ ਸਟੇਜ ਦੇ ਉੱਤੋਂ ਇੱਕ ਮੁੰਡਾ ਗਾ ਰਿਹਾ ਸੀ ਉਹਦੀ ਆਵਾਜ਼ ਅੱਕਰੀ ਸੀਗੀ ਹੂੰ صدیق ਸਾਹਿਬ ਨੇ ਇਤਰਾਜ਼ ਜਤਾਇਆ ਵੀ ਦੇਖੋ ਬਗੈਰ ਸਿੱਖੇ ਹੋਏ ਮੁੰਡਿਆਂ ਨੂੰ ਚੜਾ ਆਂਦੇ ਨੇ ਹੂੰ ਮੈਂ ਸਾਦਿਕ ਸਾਹਿਬ ਕੋਈ ਗੱਲ ਨਹੀਂ ਹਰ ਬੱਚੇ ਨੇ ਜੰਮਦਿਆਂ ਤਾਂ ਮੁਹੰਮਦ ਸਦੀਕ ਤੇ ਕੁਲਦੀਪ ਮਾਨਕ ਨਹੀਂ ਬਣ ਜਾਣਾ ਕਿਥੋਂ ਤੋਂ ਸ਼ੁਰੂ ਕਰਨਾ ਪੈਣਾ ਚਲੋ ਸ਼ੁਕਰ ਹੈ ਸ਼ੁਰੂ ਤਾਂ ਕੀਤਾ ਉਹਨੇ ਕਹਿੰਦੇ ਨਹੀਂ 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 ਸਟੇਜ ਐਕਟਿਵ ਡਿਊਟੀ ਹੈ ਐਕਦਾ ਬੋਲਦੇ ਹਾਂ ਸਿੱਖੇ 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 ਲੜਨਾ ਸਿੱਖੇ ਲੜਨਾ ਦਈਦਾ ਮੁਹੰਮਦ ਸਦੀਕ ਸਾਡੀ ਆਸੇ ਜੀ ਮਿੱਠੀ ਜੀ ਤੇ ਮਿੱਠੀ ਜੀ ਬਹਿਸ ਹੋ ਗਈ ਮੈਂ ਕੋਈ ਗੱਲ ਨਹੀਂ ਉਹ ਪਤਾ ਮੁੰਡਾ ਕੌਣ ਸੀ ਗਿੱਪੀ ਗਰੇਵਾਲ ਸੀ ਅੱਛਾ ਗਿੱਪੀ ਨੂੰ ਨਹੀਂ ਪਤਾ ਇਸ ਗੱਲ ਦਾ ਅੱਛਾ ਤੁਸੀਂ ਕਿਹਾ ਕਿ ਕਈ ਵਾਰੇ ਹਿੱਟ ਹੋ ਜਾਂਦੇ ਆ ਮੁੰਡੇ ਬਗ ਇਹ ਜਿਹੇ ਹਿੱਟ ਹੋ ਜਾਂਦੇ ਆ ਕਈ ਵਾਰੀ ਤਾਂ ਨੂੰ ਫਿਰ ਕੀ ਲੱਗਿਆ ਸੀਗਾ ਗਿੱਪੀ ਗਰੇਵਾਲ ਦੇ ਵਿੱਚ ਐਸੀ ਖਿੱਚ ਕਿਉਂਕਿ ਤੁਸੀਂ ਤਾਂ ਮਾਪਦੰਡ ਪੂਰੇ ਰੱਖਦੇ ਸੀ ਐ ਚਿਣਕੇ ਜਦੋਂ ਜੋ ਗਿੱਪੀ ਕੋਲ ਆ ਜਿਉ ਉਹਦੇ ਗਲੇ 'ਚ ਆ ਜਿਉ ਉਹਦੀ ਜ਼ੁਬਾਨ 'ਚ ਆ ਅੱਕਰਾਪਣ ਇੱਕ ਬਖਰਾ ਵਿਛਾ ਉਹ ਦੂਰ ਹੋ ਜਾਂਦਾ ਹੈ ਰਿਆਜ਼ ਕਰਨ ਨਾਲ ਹੂੰ ਜਦੋਂ ਮੈਂ ਉਹਨੂੰ ਐਮ ਐਚ ਬੰਦ ਚੈਨਲ ਦੇ ਸ਼ੋਅ ਤੇ ਸੁਣਿਆ ਸੀ ਤਾਂ ਸ਼ਬਦ ਜਿਹੜੇ ਸੀ ਬਹੁਤ ਭਰ ਭਰ ਕੇ ਕਹੋਂਦਾ ਸੀ ਹੂੰ ਪਕੜ ਬਹੁਤ ਸਿੱਕੜਾ ਜਿਵੇਂ ਵੱਡੀ ਮੋਟਰ ਦੀ ਨਾਲ ਭਰ ਕੇ ਪਾਣੀ ਦੀ ਮਾਰਦੀ ਹੁੰਦੀ ਆ ਸ਼ਬਦਾਂ ਐ ਮਾਰਦਾ ਸੀ ਕੱਲਾ ਕੱਲਾ ਸ਼ਬਦ ਪੱਲੇ ਪਾਉਂਦਾ ਸੀ ਆ ਹੂੰ ਬਾਕੀ ਨੁਕਸਤੇ ਅਸੀਂ ਦੂਰ ਕਰ ਸਕਦੇ ਆ ਜਿਹਦੀ ਜਵਾਨ ਸ਼ੁੱਧ ਨਹੀਂ ਹੈਗੀ ਉਹਦਾ ਕੀ ਕਰੋਗੇ ਫਿਰ ਤੁਸੀਂ ਆਪ ਮੈਂ ਫਿਰ ਆਪ ਫੋਨ ਕੀਤਾ ਮਹਾਰਾਜ ਆਪਦੇ ਰਿਕਾਰਡਿੰਗ ਕਰਦੇ ਆ ਬਹੁਤ ਖੁਸ਼ ਹੋ ਗਿਆ ਗਿੱਪੀ ਉਦੋਂ ਹਿੱਟ ਨਹੀਂ ਸੀਗਾ ਚੱਲਿਆ ਨਹੀਂ ਸੀਗਾ ਨਾ ਗਿੱਪੀ ਗਿੱਪੀ ਆਪ ਮੰਨਦਾ ਉਹਨੇ ਇੰਟਰਵਿਊ ਕੀਤੀ ਹੋਈ ਆ ਕਿ ਜ਼ਿਕਰ ਕੀਤਾ ਤੁਹਾਡਾ ਜ਼ਿਕਰ ਕੀਤਾ ਹੋਇਆ ਵੀ ਮੇਰੀਆਂ ਦੋ ਕਸਟਮ ਫਲਾਪ ਹੋ ਚੁੱਕੀਆਂ ਸੀ ਫਲਾਪ ਹੋਏ ਬੰਦੇ ਨੂੰ ਬੁਲਾਉਣਾ ਇਹ ਰਜਿੰਦਰ ਸਿੰਘ ਦੇ ਬਸਤੀ ਜੀ ਆ ਵੀ ਆ ਜਾ ਕੋ ਗੱਲ ਤੁਸੀਂ ਆਪ ਕਦੇ ਇਹ ਚੀਜ਼ ਨਹੀਂ ਸੋਚੀ ਕਿ ਯਾਰ ਇਹ ਆਵੇ ਮੈਂ ਕਿਉਂ ਫੋਨ ਕਰਾਂ ਇਹ ਤੁਹਾਡਾ ਵੱਡਾ ਪੰਨ ਸੀਗਾ ਨਾ ਹਾਂ ਐਸੀ ਗੱਲ